ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਹ ਸਾਖੀ ਇੱਕ ਸਤਸੰਗੀ ਪਰਿਵਾਰ ਬਾਰੇ ਹੈ। ਇਹ ਪਰਿਵਾਰ ਸਹਾਰਨਪੁਰ ਦੇ ਕੋਲ ਕੋਈ ਪਿੰਡ ਹੈ, ਉਸ ਵਿੱਚ ਰਹਿੰਦਾ ਹੈ ਤੇ ਉਹ ਬਾਬਾ ਜੀ ਨੂੰ ਬਹੁਤ ਮੰਨਦੇ ਹਨ। ਉਹਨਾਂ ਦੀ ਇੱਕ ਪੁੱਤਰੀ ਸੀ ਤੇ ਉਹ ਬਾਬਾ ਜੀ ਨੂੰ ਬਹੁਤ ਪਿਆਰ ਕਰਦੀ ਸੀ। ਉਹ ਸ਼ਾਮ ਨੂੰ ਆਪਣੇ ਟਿਊਸ਼ਨ ਤੇ ਜਾਂਦੀ ਸੀ, ਪਰ ਇੱਕ ਦਿਨ ਉਸ ਦੀ ਟਿਊਸ਼ਨ ਵਾਲੀ ਮੈਡਮ ਨੇ ਉਸ ਨੂੰ ਕਾਫੀ ਦੇਰ ਤੱਕ ਰੁਕਣ ਨੂੰ ਕਿਹਾ ਤਾਂ ਉਸਨੇ ਵੀ ਇਸ ਗੱਲ ਨੂੰ ਮੰਨ ਲਿਆ, ਕਿਉਂਕਿ ਇਹ ਗੱਲ ਪੜ੍ਹਾਈ ਬਾਰੇ ਸੀ। ਉਸ ਨੂੰ ਪੜ੍ਹਦਿਆਂ ਹੋਇਆਂ ਕਾਫੀ ਟਾਈਮ ਹੋ ਗਿਆ ਸੀ ਤੇ ਬਾਹਰ ਬਹੁਤ ਹਨੇਰਾ ਹੋ ਗਿਆ ਸੀ। ਜਦੋਂ ਉਹ ਟਿਊਸ਼ਨ ਤੋਂ ਆਪਣੇ ਘਰ ਦੇ ਲਈ ਨਿਕਲੀ ਤਾਂ ਉਹ ਤੁਰ ਕੇ ਜਾ ਰਹੀ ਸੀ। ਰਾਤ ਦਾ ਸਮਾਂ ਸੀ, ਇਸ ਕਰਕੇ ਬੱਚੀ ਬਹੁਤ ਡਰ ਰਹੀ ਸੀ। ਜਦੋਂ ਗੱਲ ਪਿਆਰ ਤੇ ਸ਼ਰਧਾ ਦੀ ਹੋਵੇ ਤਾਂ ਉਸ ਦੀ ਜ਼ਬਾਨ ਤੇ ਸਭ ਤੋਂ ਪਹਿਲਾਂ ਆਪਣੇ ਸਤਿਗੁਰੂ ਦਾ ਨਾਮ ਹੀ ਨਿਕਲਦਾ ਸੀ। ਤਾਂ ਉਦੋਂ ਵੀ ਉਸਨੇ ਆਪਣੇ ਬਾਬਾ ਜੀ ਦਾ ਨਾਮ ਲੈ ਕੇ ਕਦਮ ਪੁੱਟਣੇ ਸ਼ੁਰੂ ਕਰ ਦਿੱਤੇ ਤੇ ਆਪਣੇ ਘਰ ਦੇ ਵੱਲ ਜਾਣ ਲੱਗੀ। ਤੇ ਥੋੜ੍ਹੀ ਦੂਰ ਹੀ ਗਈ ਸੀ ਕਿ ਉਸਨੇ ਇੱਕ ਆਟੋ ਵਾਲੇ ਨੂੰ ਦੇਖਿਆ। ਉਹ ਉਸਦੇ ਵੱਲ ਹੀ ਆ ਰਿਹਾ ਸੀ ਤੇ ਉਸਨੇ ਆਟੋ ਨੂੰ ਉਸਦੇ ਕੋਲ ਰੋਕ ਦਿੱਤਾ ਤੇ ਕਹਿਣ ਲੱਗਾ ਕਿ ਤੂੰ ਇੰਨੀ ਰਾਤ ਨੂੰ ਇਕੱਲੀ ਕਿੱਥੇ ਜਾ ਰਹੀ ਹੈ? ਚਲੋ ਮੈਂ ਤੈਨੂੰ ਛੱਡ ਦਿੰਦਾ ਹਾਂ ਜਿੱਥੇ ਤੂੰ ਜਾਣਾ ਹੈ। ਪਰ ਉਹ ਬੱਚੀ ਨੇ ਆਟੋ ਵਾਲੇ ਭਾਈ ਨੂੰ ਜਵਾਬ ਦੇ ਦਿੱਤਾ ਤੇ ਕਿਹਾ ਕਿ ਮੈਂ ਖੁਦ ਹੀ ਆਪਣੇ ਆਪ ਚਲੀ ਜਾਵਾਂਗੀ। ਉਸਨੇ ਫਿਰ ਤੋਂ ਜਾਣ ਲਈ ਕਿਹਾ ਤਾਂ ਉਹ ਥੋੜ੍ਹਾ ਤੁਰਨ ਲੱਗ ਪਈ, ਕਿਉਂਕਿ ਉਸ ਰਸਤੇ ਵਿੱਚ ਹੋਰ ਕੋਈ ਨਹੀਂ ਸੀ। ਫਿਰ ਉਸਨੇ ਹਿੰਮਤ ਕੀਤੀ ਤੇ ਉਹ ਆਟੋ ਵਿੱਚ ਬੈਠ ਗਈ, ਪਰ ਉਸਦੇ ਮਨ ਦੇ ਅੰਦਰ ਬਹੁਤ ਡਰ ਸੀ, ਕਿਉਂਕਿ ਇੱਕ ਤਾਂ ਰਾਤ ਦਾ ਸਮਾਂ ਸੀ ਤੇ ਫਿਰ ਉਸ ਦਾ ਰਾਤ ਨੂੰ ਇਕੱਲੇ ਘਰ ਨੂੰ ਜਾਣਾ, ਇਸ ਕਰਕੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਇੰਨੀ ਦੇਰ ਤੱਕ ਨਹੀਂ ਸੀ ਰੁਕਣਾ ਚਾਹੀਦਾ, ਪਰ ਉਹ ਕਰਦੀ ਵੀ ਕੀ? ਜਿਹੜੀ ਗਲਤੀ ਉਸਨੇ ਕਰਨੀ ਸੀ ਉਹ ਤਾਂ ਉਸਨੇ ਕਰ ਦਿੱਤੀ ਸੀ। ਹੁਣ ਉਸ ਤੋਂ ਬਾਅਦ ਉਹ ਕੀ ਕਰ ਸਕਦੀ ਸੀ ਤੇ ਨਾ ਹੀ ਉਹ ਕਿਸੇ ਨੂੰ ਸਕਦੀ ਸੀ। ਹੁਣ ਉਸਦੇ ਕੋਲ ਸਿਰਫ ਸਹਾਰਾ ਉਸ ਮਾਲਕ ਦਾ ਹੀ ਸੀ। ਆਟੋ ਵਾਲੇ ਨੇ ਆਪਣੇ ਆਟੋ ਵਿੱਚ ਬਿਠਾ ਲਿਆ ਤੇ ਉਸ ਦੇ ਦੱਸੇ ਹੋਏ ਰਸਤੇ ਤੇ ਚੱਲਣ ਲੱਗ ਪਿਆ।
ਕੁਝ ਸਮੇਂ ਬਾਅਦ ਜਦੋਂ ਉਹ ਬੱਚੀ ਆਪਣੇ ਘਰ ਦੇ ਅੱਗੇ ਗਈ ਤਾਂ ਉਸ ਨੇ ਆਟੋ ਵਾਲੇ ਨੂੰ ਰੁਕਣ ਦੇ ਲਈ ਕਹਿ ਦਿੱਤਾ ਤੇ ਕਿਹਾ ਕਿ ਤੁਸੀਂ ਮੈਨੂੰ ਇੱਥੇ ਹੀ ਉਤਾਰ ਦਵੋ। ਉਸ ਨੇ ਇੱਕ ਸਵਾਰੀ ਦੇ ਹਿਸਾਬ ਨਾਲ ਪੈਸੇ ਉਸ ਆਟੋ ਵਾਲੇ ਨੂੰ ਦੇਣ ਲੱਗੀ ਤਾਂ ਇਸ ਗੱਲ ਤੇ ਉਹ ਆਟੋ ਵਾਲਾ ਨਾਰਾਜ਼ ਹੋ ਗਿਆ ਤੇ ਕਹਿਣ ਲੱਗਾ ਕਿ ਇਹ ਗਲਤ ਹੈ, ਕਿਉਂਕਿ ਇੱਕ ਤਾਂ ਰਾਤ ਦਾ ਸਮਾਂ ਸੀ, ਤੁਸੀਂ ਮੈਨੂੰ ਇੰਨੇ ਘੱਟ ਪੈਸੇ ਦੇ ਰਹੇ ਹੋ। ਜੇਕਰ ਜ਼ਿਆਦਾ ਨਹੀਂ ਦੇਣੇ ਤਾਂ ਦੋ ਸਵਾਰੀਆਂ ਦਾ ਹੀ ਕਿਰਾਇਆ ਮੈਨੂੰ ਦੇ ਦਿਓ। ਇਸ ਤੇ ਉਸ ਲੜਕੀ ਨੇ ਕਿਹਾ ਕਿ ਠੀਕ ਹੈ, ਤੁਸੀਂ ਥੋੜ੍ਹੇ ਜਿਹੇ ਜ਼ਿਆਦਾ ਪੈਸੇ ਲੈ ਲਵੋ, ਪਰ ਮੈਂ ਦੋ ਸਵਾਰੀਆਂ ਦਾ ਕਿਰਾਇਆ ਕਿਉਂ ਦੇਵਾਂ? ਤਾਂ ਇਹ ਗੱਲ ਸੁਣ ਕੇ ਆਟੋ ਵਾਲਾ ਕਹਿਣ ਲੱਗਾ ਕਿ ਬੇਟਾ, ਇੱਕ ਤਾਂ ਮੈਂ ਤੁਹਾਨੂੰ ਉੱਥੇ ਤੋਂ ਲੈ ਕੇ ਆਇਆ ਹਾਂ ਤੇ ਤੂੰ ਕਿਰਾਇਆ ਵੀ ਨਹੀਂ ਦੇ ਰਹੀ। ਇਹ ਤਾਂ ਬੇਟਾ ਬਿਲਕੁਲ ਹੀ ਗਲਤ ਹੈ। ਤੁਹਾਡੇ ਨਾਲ ਜਿਹੜੇ ਦਾੜ੍ਹੀ ਵਾਲੇ ਸਰਦਾਰ ਜੀ ਸਨ, ਉਹਨਾਂ ਦਾ ਕਿਰਾਇਆ ਕੌਣ ਦੇਵੇਗਾ? ਤੁਸੀਂ ਇਹ ਕੀ ਬੋਲ ਰਹੇ ਹੋ? ਮੈਂ ਕੋਈ ਪਾਗਲ ਨਹੀਂ ਹਾਂ ਕਿ ਰਾਤ ਨੂੰ ਦੋ ਸਵਾਰੀਆਂ ਨੂੰ ਲੈ ਕੇ ਜਾਵਾਂ ਤੇ ਕਿਰਾਇਆ ਇੱਕ ਸਵਾਰੀ ਦਾ ਲਵਾਂ। ਮੈਨੂੰ ਦੋ ਸਵਾਰੀਆਂ ਦਾ ਕਿਰਾਇਆ ਹੀ ਚਾਹੀਦਾ ਹੈ। ਬਸ ਇੰਨਾ ਹੀ ਸੁਣਨ ਦੀ ਦੇਰ ਸੀ ਕਿ ਦਾੜ੍ਹੀ ਵਾਲੇ ਸਰਦਾਰ ਜੀ ਦਾ ਕਿਰਾਇਆ ਕੌਣ ਦੇਵੇਗਾ, ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਗਏ ਤੇ ਉਸ ਲੜਕੀ ਨੇ ਬਿਨਾਂ ਕੁਝ ਬੋਲੇ ਪੈਸੇ ਆਟੋ ਵਾਲੇ ਨੂੰ ਦੇ ਦਿੱਤੇ। ਉਸ ਵਿਚਾਰੇ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਅੱਜ ਆਪਣੇ ਆਟੋ ਵਿੱਚ ਉਸ ਨੂੰ ਕਿਸ ਨੇ ਬਿਠਾਇਆ ਹੈ। ਉਸ ਆਟੋ ਵਾਲੇ ਨੂੰ ਕੁਝ ਵੀ ਨਹੀਂ ਪਤਾ ਲੱਗਿਆ, ਪਰ ਉਹ ਪੂਰੀ ਤਰ੍ਹਾਂ ਜਾਣ ਚੁੱਕੀ ਸੀ ਕਿ ਇਹ ਸਭ ਕੁਝ ਉਸ ਦੇ ਨਾਲ ਕੀ ਹੋਇਆ ਹੈ। ਉਸ ਨੇ ਮਨ ਹੀ ਮਨ ਆਪਣੇ ਪਿਤਾ ਸਮਾਨ ਆਪਣੇ ਪਿਆਰੇ ਬਾਬਾ ਜੀ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਤੇ ਕਿਹਾ, ਉਹ ਸਮਝ ਚੁੱਕੀ ਹੈ ਕਿ ਆਟੋ ਵਿੱਚ ਉਸ ਦੇ ਨਾਲ ਕੋਈ ਹੋਰ ਨਹੀਂ ਬਲਕਿ ਬਾਬਾ ਜੀ ਹੀ ਉਸ ਦੀ ਰੱਖਿਆ ਕਰਨ ਦੇ ਲਈ ਆਏ ਸਨ, ਜੋ ਸਿਰਫ ਉਸ ਸਮੇਂ ਉਸ ਆਟੋ ਵਾਲੇ ਨੂੰ ਦਿਖ ਰਹੇ ਸਨ। ਉਹਨਾਂ ਦੀ ਕਿਰਪਾ ਸੀ ਤਾਂ ਹੀ ਉਹ ਆਟੋ ਵਾਲਾ ਮੇਰੇ ਕੋਲ ਆਇਆ। ਉਹ ਬਾਬਾ ਜੀ ਦੇ ਨਾਲ ਬੈਠ ਕੇ ਉਸ ਆਟੋ ਵਿੱਚ ਆਈ ਹੈ। ਇਸ ਗੱਲ ਤੋਂ ਉਹ ਬਹੁਤ ਜ਼ਿਆਦਾ ਜ਼ਿਆਦਾ ਰੋਈ। ਉੱਥੋਂ ਭੱਜ ਕੇ ਸਿੱਧਾ ਆਪਣੇ ਕਮਰੇ ਵਿੱਚ ਚਲੀ ਗਈ ਤੇ ਬਾਬਾ ਜੀ ਨੂੰ ਬਹੁਤ ਯਾਦ ਕਰਨ ਲੱਗ ਗਈ।
ਤੇ ਕਹਿਣ ਲੱਗੀ ਕਿ ਬਾਬਾ ਜੀ, ਸ਼ੁਕਰੀਆ, ਸ਼ੁਕਰੀਆ, ਤੁਸੀਂ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਤੁਸੀਂ ਮੈਨੂੰ ਆਪਣੇ ਦਰਸ਼ਨ ਦਿੱਤੇ। ਇਸ ਨੂੰ ਕਹਿੰਦੇ ਹਨ ਮਾਲਕ ਦੀ ਮੌਜ, ਇਸ ਨੂੰ ਕਹਿੰਦੇ ਹਨ ਸਤਿਗੁਰੂ ਦੀ ਦਇਆ ਤੇ ਪਿਆਰ ਦੀ ਬਖਸ਼ੀਸ਼। ਉਹ ਕੀ ਨਾ ਜਾਣੇ ਤੇ ਉਸ ਨੂੰ ਕੀ ਨਹੀਂ ਪਤਾ। ਉਹ ਤਾਂ ਖੁਦ ਹੀ ਮਾਲਕ ਹਨ, ਇਸ ਕਰਕੇ ਉਹਨਾਂ ਤੋਂ ਕੀ ਲੁਕੋਇਆ ਜਾ ਸਕਦਾ ਹੈ। ਉਹਨਾਂ ਦੀਆਂ ਨਜ਼ਰਾਂ ਤਾਂ ਸਾਡੇ ਤੇ ਹਮੇਸ਼ਾ ਰਹਿੰਦੀਆਂ ਹਨ, ਅਸੀਂ ਉਹਨਾਂ ਤੋਂ ਕੁਝ ਵੀ ਲੁਕੋ ਕੇ ਨਹੀਂ ਰੱਖ ਸਕਦੇ। ਉਹ ਬਾਦਸ਼ਾਹ ਹਨ, ਉਹਨਾਂ ਨੂੰ ਹਰ ਪਲ ਦੀ ਖਬਰ ਰਹਿੰਦੀ ਹੈ। ਉਹਨਾਂ ਨੂੰ ਸਭ ਪਤਾ ਹੁੰਦਾ ਹੈ ਕਿ ਮੇਰੇ ਬੱਚੇ ਕਿੱਥੇ ਹਨ ਤੇ ਕਿਸ ਹਾਲਾਤ ਵਿੱਚ ਹਨ ਤੇ ਕਿਸ ਸਮੇਂ ਉਹਨਾਂ ਨੂੰ ਆਪਣੇ ਮਾਲਕ ਦੀ ਲੋੜ ਹੈ। ਇਸ ਤਰ੍ਹਾਂ ਉਹ ਆਪਣੇ ਸਾਰੇ ਬੱਚਿਆਂ ਦੀ ਸਾਂਭ ਸੰਭਾਲ ਕਰਦੇ ਹਨ। ਬਸ ਕਮੀ ਤਾਂ ਸਾਡੇ ਪਹਿਚਾਨਣ ਵਿੱਚ ਹੁੰਦੀ ਹੈ, ਸਾਡੇ ਵਿਸ਼ਵਾਸ ਦੀ ਹੁੰਦੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਪਰ ਸਾਡੇ ਕੋਲ ਉਹਨਾਂ ਲਈ ਟਾਈਮ ਨਹੀਂ ਹੈ। ਤੁਸੀਂ ਕਿੰਨਾ ਹੀ ਸੋਚ ਕੇ ਦੇਖ ਲਵੋ, ਅਸੀਂ ਸੋਚਦੇ ਹਾਂ ਕਿ ਅੱਜ ਮੈਂ ਬਾਬਾ ਜੀ ਨੂੰ ਚਿੱਠੀ ਲਿਖਾਂਗਾ, ਉਹਨਾਂ ਨਾਲ ਗੱਲਾਂ ਕਰਾਂਗਾ, ਪਰ ਹੁੰਦਾ ਕੀ ਹੈ, ਅਸੀਂ ਸਿਰਫ ਸੋਚਦੇ ਹੀ ਹਾਂ ਤੇ ਚਿੱਠੀ ਲਿਖਦੇ ਹੀ ਨਹੀਂ। ਉਹ ਮਾਲਕ ਨੂੰ ਸਭ ਕੁਝ ਪਤਾ ਹੁੰਦਾ ਹੈ ਕਿ ਕਿਹੜਾ ਸੇਵਕ ਮੇਰੇ ਬਾਰੇ ਕੀ ਸੋਚ ਰਿਹਾ ਹੈ। ਤੇ ਇੱਕ ਉਹ ਸਾਡੇ ਲਈ ਕੌਡੀਆਂ ਦੇ ਭਾਅ ਨੂੰ ਵੀ ਲੁਟਾਉਣ ਲਈ ਬੈਠਿਆ ਹੈ। ਸਾਡਾ ਵੀ ਕੁਝ ਫਰਜ਼ ਹੈ, ਉਸ ਦੀ ਗੱਲ ਨੂੰ ਅਸੀਂ ਦਿਨ ਰਾਤ ਆਪਣੇ ਦਿਲ ਵਿੱਚ ਰੱਖੀਏ। ਬਸ ਇੰਨਾ ਕੁ ਤਾਂ ਕੰਮ ਹੈ। ਪਰਮਾਤਮਾ ਦੀ ਯਾਦ ਹਰ ਗੱਲ ਵਿੱਚ ਉਸ ਦਾ ਨਾਮ ਤੇ ਬਾਕੀ ਸਾਰਾ ਕੁਝ ਆਪ ਹੀ ਕਰ ਦਿੰਦਾ ਹੈ। ਇਸ ਕਰਕੇ ਭਜਨ ਸਿਮਰਨ ਨੂੰ ਸਭ ਤੋਂ ਜ਼ਿਆਦਾ ਸਮਾਂ ਦੇਣਾ ਚਾਹੀਦਾ ਹੈ। ਉਸ ਤੋਂ ਜ਼ਿਆਦਾ ਜਿਹੜੀ ਚੀਜ਼ ਸਾਡੇ ਲਈ ਜ਼ਰੂਰੀ ਹੈ, ਉਹ ਹੈ ਪਿਆਰ। ਪਿਆਰ ਨੂੰ ਪ੍ਰਾਪਤ ਕਰਨ ਦੇ ਲਈ ਮਾਲਕ ਨੇ ਸਭ ਰੂਹਾਂ ਨੂੰ ਬਣਾਇਆ ਹੈ। ਸਤਿਗੁਰੂ ਸਾਰਿਆਂ ਦੀ ਸੰਭਾਲ ਕਰਦੇ ਹਨ ਤੇ ਸਾਰਿਆਂ ਨੂੰ ਆਪਣਾ ਪਿਆਰ ਦਿੰਦੇ ਹਨ। ਇਸ ਤਰ੍ਹਾਂ ਇੱਕ ਪਰੌਰ ਦੇ ਰਸਤੇ ਵਿੱਚ ਹੋਈ। ਬਾਬਾ ਜੀ ਇੱਕ ਵਾਰ ਪਰੌਰ ਜਾ ਰਹੇ ਸਨ ਤਾਂ ਉਹਨਾਂ ਨੇ ਆਪਣੇ ਡਰਾਈਵਰ ਨੂੰ ਕਿਹਾ, ਗੱਡੀ ਇਸ ਜਗ੍ਹਾ ਤੋਂ ਸੱਜੇ ਪਾਸੇ ਵੱਲ ਮੋੜ ਲਵੋ। ਤਾਂ ਡਰਾਈਵਰ ਬਿਨਾਂ ਕੁਝ ਸਵਾਲ ਕੀਤੇ ਗੱਡੀ ਨੂੰ ਸੱਜੇ ਪਾਸੇ ਮੋੜ ਲਿਆ। ਜਿੱਥੇ ਬਾਬਾ ਜੀ ਨੇ ਕਿਹਾ, ਗੱਡੀ ਰੋਕ ਦਿੱਤੀ। ਬਾਬਾ ਜੀ ਗੱਡੀ ਤੋਂ ਉਤਰ ਕੇ ਇੱਕ ਦੁਕਾਨ ਤੇ ਗਏ। ਉਹਨਾਂ ਨੇ ਆਪਣਾ ਜੁੱਤਾ ਉੱਥੇ ਰੱਖ ਦਿੱਤਾ ਤੇ ਮੋਚੀ ਨੂੰ ਕਿਹਾ, ਇਸ ਨੂੰ ਪਾਲਿਸ਼ ਕਰ ਦਿਓ। ਬਾਬਾ ਜੀ ਨੇ ਆਪਣਾ ਦੂਜਾ ਜੁੱਤਾ ਵੀ ਰੱਖ ਦਿੱਤਾ ਤਾਂ ਉਸ ਨੇ ਉਹ ਵੀ ਪਾਲਿਸ਼ ਕਰ ਦਿੱਤਾ। ਬਾਬਾ ਜੀ ਨੇ ਉਸ ਨੂੰ ਪੈਸੇ ਦਿੱਤੇ, ਪਰ ਉਸ ਨੇ ਇੱਕ ਵਾਰ ਵੀ ਆਪਣਾ ਸਿਰ ਉੱਤੇ ਨਹੀਂ ਕੀਤਾ ਤੇ ਪੈਸੇ ਇਸ ਤਰ੍ਹਾਂ ਹੀ ਫੜ ਲਏ ਤੇ ਬਾਕੀ ਜਿਹੜਾ ਬਕਾਇਆ ਸੀ ਉਸ ਨੇ ਬਿਨਾਂ ਸਿਰ ਉੱਪਰ ਕੀਤੇ ਵਾਪਸ ਕਰ ਦਿੱਤਾ। ਜਦੋਂ ਉਸਨੇ ਬਕਾਇਆ ਦੇਣ ਦੀ ਕੋਸ਼ਿਸ਼ ਕੀਤੀ ਤਾਂ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਤੁਸੀਂ ਸਾਰੇ ਹੀ ਰੱਖ ਲਵੋ। ਤਾਂ ਉਸਨੇ ਕਿਹਾ ਕਿ ਨਹੀਂ ਸਾਹਿਬ, ਮੇਰਾ ਸਤਿਗੁਰੂ ਆਪਣੇ ਹੱਕ ਦੀ ਕਮਾਈ ਖਾਣ ਦੀ ਸਲਾਹ ਦਿੰਦਾ ਹੈ, ਮੈਂ ਨਹੀਂ ਰੱਖ ਸਕਦਾ। ਤਾਂ ਬਾਬਾ ਜੀ ਨੇ ਫਿਰ ਕਿਹਾ ਕਿ ਰੱਖ ਲਵੋ, ਪਰ ਉਹ ਨਹੀਂ ਮੰਨਿਆ ਤੇ ਕਹਿਣ ਲੱਗਾ ਕਿ ਜਿੰਨੇ ਪੈਸੇ ਮੇਰੀ ਮਿਹਨਤ ਦੇ ਸਨ ਮੈਂ ਉਹ ਰੱਖ ਲਏ ਹਨ, ਇਸ ਕਰਕੇ ਮੈਂ ਇਹ ਨਹੀਂ ਰੱਖ ਸਕਦਾ। ਤਾਂ ਬਾਬਾ ਜੀ ਨੇ ਕਿਹਾ, ਕੌਣ ਹੈ ਤੇਰਾ ਸਤਿਗੁਰੂ ਤੇ ਕਿੱਥੇ ਰਹਿੰਦਾ ਹੈ? ਤਾਂ ਉਸ ਬਜ਼ੁਰਗ ਬਾਬੇ ਨੇ ਕਿਹਾ ਕਿ ਮੇਰਾ ਸਤਿਗੁਰੂ ਬਿਆਸ ਵਿੱਚ ਰਹਿੰਦਾ ਹੈ ਤੇ ਉਸਨੇ ਸਾਹਮਣੇ ਲੱਗੀ ਇੱਕ ਛੋਟੀ ਜਿਹੀ ਫੋਟੋ ਵੱਲ ਇਸ਼ਾਰਾ ਕੀਤਾ, ਮੇਰੇ ਸਤਿਗੁਰੂ ਉਹ ਹਨ। ਤਾਂ ਬਾਬਾ ਜੀ ਬੜੇ ਪਿਆਰ ਦੇ ਨਾਲ ਉਸ ਨੂੰ ਕਿਹਾ ਕਿ ਬਾਬੂ, ਇੱਕ ਵਾਰ ਆਪਣਾ ਸਿਰ ਚੁੱਕ ਕੇ ਉੱਪਰ ਤਾਂ ਦੇਖ ਲਵੋ, ਸ਼ਾਇਦ ਉਹੀ ਹੋਣ ਜਿਸ ਨੂੰ ਤੂੰ ਇੰਨੇ ਟਾਈਮ ਤੋਂ ਮਿਲਣਾ ਚਾਹੁੰਦਾ ਹੈ। ਤੇ ਜਦੋਂ ਉਸ ਬਾਬੂ ਨੇ ਸਿਰ ਉੱਪਰ ਚੁੱਕਿਆ ਤਾਂ ਉਸ ਦੀ ਹਾਲਤ ਕਿਵੇਂ ਦੀ ਹੋ ਸਕਦੀ ਹੈ, ਅਸੀਂ ਇਸ ਬਾਰੇ ਅੰਦਾਜ਼ਾ ਹੀ ਲਗਾ ਸਕਦੇ ਹਾਂ। ਉਹ ਤਾਂ ਇਹ ਸਭ ਕੁਝ ਦੇਖ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ, ਕੁਝ ਨਹੀਂ ਬੋਲ ਸਕਿਆ ਤੇ ਆਪਣੇ ਸਤਿਗੁਰੂ ਦੇ ਗਲੇ ਲੱਗ ਗਿਆ। ਸੰਗਤ ਜੀ, ਅਸੀਂ ਕਿਸ ਤਰ੍ਹਾਂ ਦਾ ਭਰੋਸਾ ਰੱਖਦੇ ਹਾਂ ਤੇ ਉਸਦੇ ਪ੍ਰਤੀ ਸਾਡੀ ਕੀ ਸ਼ਰਧਾ ਹੈ, ਇਹ ਸਾਡੇ ਤੇ ਨਿਰਭਰ ਕਰਦਾ ਹੈ। ਜਿਸ ਦੀ ਜਿਸ ਤਰ੍ਹਾਂ ਦੀ ਸ਼ਰਧਾ ਹੋਵੇਗੀ ਉਸ ਨੂੰ ਉਸ ਤਰ੍ਹਾਂ ਦਾ ਹੀ ਫਲ ਮਿਲੇਗਾ। ਸਭ ਤੋਂ ਵੱਡੀ ਚੀਜ਼ ਤਾਂ ਪਿਆਰ ਹੈ। ਅਸੀਂ ਕਿਸੇ ਚੀਜ਼ ਨੂੰ ਪਿਆਰ ਕਰਦੇ ਹਾਂ ਤਾਂ ਸਾਨੂੰ ਰਾਤ ਨੂੰ ਸੁਪਨੇ ਵਿੱਚ ਵੀ ਉਹ ਚੀਜ਼ ਦਿਖਾਈ ਦਿੰਦੀ ਹੈ। ਜੇਕਰ ਅਸੀਂ ਧਨ ਦੌਲਤ ਨੂੰ ਪਿਆਰ ਕਰਾਂਗੇ ਤੇ ਆਪਣੀ ਔਲਾਦ ਨੂੰ ਪਿਆਰ ਕਰਾਂਗੇ, ਜਿਹੜੀ ਚੀਜ਼ ਨੂੰ ਅਸੀਂ ਪਿਆਰ ਕਰਾਂਗੇ ਉਹੀ ਚੀਜ਼ ਸਾਨੂੰ ਮੋਹ ਦੇ ਵੱਲ ਲੈ ਕੇ ਜਾਵੇਗੀ। ਪਰ ਜੇਕਰ ਪਿਆਰ ਆਪਣੇ ਗੁਰੂ ਨੂੰ ਕਰਾਂਗੇ ਤਾਂ ਗੁਰੂ ਸਾਨੂੰ ਹਰੇਕ ਮੁਸ਼ਕਿਲ ਤੋਂ ਬਚਾ ਸਕਦੇ ਹਨ।
ਸਾਨੂੰ ਖੁਦ ਨੂੰ ਵੀ ਨਹੀਂ ਪਤਾ ਹੋਵੇਗਾ ਕਿ ਗੁਰੂ ਸਾਡੇ ਨਾਲ ਹਮੇਸ਼ਾ ਰਹਿ ਰਹੇ ਹਨ। ਜਦੋਂ ਕੋਈ ਵੀ ਮੁਸ਼ਕਿਲ ਹੋਵੇਗੀ ਤਾਂ ਉਸ ਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਗੁਰੂ ਆਪਣੇ ਆਪ ਉਸ ਮੁਸ਼ਕਿਲ ਤੋਂ ਸਾਨੂੰ ਬਾਹਰ ਕੱਢ ਦਿੰਦੇ ਹਨ। ਸਾਨੂੰ ਪਰਮਾਤਮਾ ਨਾਲ ਪਿਆਰ ਕਰਨਾ ਚਾਹੀਦਾ ਹੈ, ਕਿਉਂਕਿ ਉਹ ਕਦੇ ਵੀ ਸਾਡਾ ਸਾਥ ਨਹੀਂ ਛੱਡਦੇ ਤੇ ਹਰ ਮੁਸ਼ਕਿਲ ਵਿੱਚ ਸਾਡਾ ਸਾਥ ਦਿੰਦੇ ਹਨ। ਰਾਧਾ ਸੁਆਮੀ ਜੀ।